ਬਾਈ ਇਹ ਖੀਰਾ ਹੀ ਆਦਾ ਵੇਖ ਲਾ, ਇਹ ਬਹੁਤ ਕੱਦ ਕਰਨਾ ਨੇ, 35 ਤਾਂ ਹੋਣੀ, 35 ਤੋਂ ਪੱਕਾ ਹੈਗਾ।
ਚੱਲ ਕੱਦ ਤਾਂ ਦੇਖੀ ਜਾਊ ਜਦ ਕਰੂਗਾ। ਪਿੱਛਾ ਨਹੀਂ ਨਾ ਇੰਨਾ ਭਾਰੀ, ਮੈਨੂੰ ਪਤਾ ਹੈ। ਇਹ ਚੀਜ਼ਾਂ ਵੀ ਇੰਨੀਆਂ ਚੌੜੀਆਂ ਚਾਹੀਦੀਆਂ ਨੇ ਗੱਲ ਕੁੜੇ।
ਘਰੇ ਖੜਾ ਰਿਹਾ ਨਾ, ਇਹ ਕਿਹੜਾ
ਘੜੇ ਖੜੇ ਨਾ ਤਾਂ ਕੋਈ ਗੱਲ ਨਹੀਂ।
ਤੇ ਫਰਕ ਤਾਂ ਪੈਂਦਾ। ਤੋਰੇ ਖੜੇ ਨਾ ਗਰੋਥ ਤਾਂ ਕਰਦਾ, ਪਸ਼ੂ ਖੁੱਲਾ ਤੁਰਿਆ ਫਿਰੇ ਉਹਦੇ ਨਾਲ ਗਰੋਥ
ਨਹੀਂ ਨਹੀਂ ਪੈਂਦਾ।
ਕਿੰਨੇ ਮੰਗਦਾ ਬਾਈ ਇਹ?
ਤਾਂ ਕਰਨੀ ਕਰਨੀ।
ਚੌੜਾ ਕਰਾ ਖਾੜਾ ਬਈ।
ਚੌੜਾ ਕਰਾ ਇਹ। ਕਿੰਨੇ ਮੰਗੇ ਨੇ?
22,000 ਮੰਗਦਾ। 9000 ਦੇ ਦਈਏ।
ਨਹੀਂ।
ਹੋਰ ਦੇਣਾ ਕਿੰਨੇ ਦੇ? ਇੱਕੋ ਹੀ ਦੱਸ ਦੇ ਬਸ, ਮੈਨੂੰ ਭਕਾਈ ਨਾ ਮਰਵਾ ਬਿੰਦੇ ਬਿੰਦੇ।
21,000 ਦਾ ਦੇ।
ਹੈ?
21 ਦਾ।
21 ਦਾ ਤਾਂ ਫਿਰ ਉਹ ਨਹੀਂ ਉੱਠਦਾ, ਮੈਂ ਕੀ ਕਰਾਂ?
ਕੋਈ ਨਹੀਂ, ਨਹੀਂ ਉੱਠਦਾ ਤਾਂ ਕੋਈ ਨਹੀਂ, ਹੈਗਾ ਮੇਰੇ ਕੋਲ ਹੀ ਹੈ।
ਹੈ?
ਹੈਗਾ ਮੇਰੇ ਕੋਲ ਹੀ ਆ, ਇਹਦਾ ਫੜਿਆ ਵਾ, ਨਹੀਂ ਉੱਠਦਾ।
ਨਾ ਖੂੰਦਾ ਕੋਈ ਨਹੀਂ, ਤੇਰੇ ਲਈ ਵੀ ਰਹੂਗਾ।
ਇਹ ਜੋ ਪੈਸੇ ਮਿਲ ਗਏ ਤੈਨੂੰ ਫੇਰ ਜੀ ਫੜਾਨੇ ਯਾਰ।
ਰਾਜੂ, ਚੀਜ਼ ਵੀ ਵੇਖ। ਕੋਈ ਘਾਟ ਕੱਢ ਦੇ ਮੈਨੂੰ ਬੱਕਰੇ ਚੋਂ ਕਿਸੇ ਪਾਸੋਂ ਵੀ ਇੱਥੋਂ ਘਾਟ ਹੈ ਇਹਦੇ ਚ।
ਚੀਜ਼ ਤਾਂ ਦੇਖ। ਚੱਲ ਘਾਟ ਤਾਂ ਕਾਹਨੂੰ ਕੱਢਣੀ ਆ, ਉਰੇ ਬਾਜ਼ਾਰ 'ਚ ਖੜਿਆ ਤੂੰ, ਪਰਾਂ ਨੂੰ ਹੋ ਕੇ ਕੱਢਾਂਗੇ।
ਹਾਂ, ਚਲੋ।
ਤੇਰੀ ਚੀਜ਼ ਵੇਚਣੀ ਹੈ, ਘਾਟ ਵੀ ਕੱਢਣ ਜਾਣਦੇ ਆ। ਜੇ ਕੋਈ ਸਿੱਖਿਆ ਤਾਂ ਖੜੇ ਆ ਅੜ ਕੇ।
ਤੂੰ ਭਾਵ ਯਾਰ ਬੱਕਰਾ ਵੇਚਦਾ।
ਬਾ ਬੱਕਰਾ ਵੇਚ ਲੈ।
ਨਹੀਂ, ਪਾ ਨਹੀਂ ਤਾਂ ਸਹੀ ਦੱਸਿਆ।
ਤੈਨੂੰ ਮੈਂ ਘਾਟ ਤਾਂ ਪੁੱਛੀ ਨਹੀਂ ਨਾ, ਮੈਂ ਤੇਰੇ 'ਚ ਘਾਟ ਕੱਢੀ ਕੱਢੀ ਆ ਬਈ? ਬਾਜ਼ਾਰ 'ਚ ਮੈਂ ਕਿਸੇ ਦੇ ਡੰਗਰ 'ਚ ਘਾਟ ਨਹੀਂ ਕੱਢਦਾ, ਅਸੀਂ ਮਾਲ ਅਗਲੇ ਦਾ ਵੇਚਣਾ ਹੁੰਦਾ ਹੈ।
ਬਾ ਫਿਰ ਪੱਕਾ ਮੁੱਲ ਲਾਣਾ ਰਾਜੂ।
ਘਾਟਾਂ ਕੱਢਾਂਗੇ ਕਿਸੇ ਨਮਾਇਸ਼ ਤੇ ਲੈ ਕੇ ਆਈ ਖਾੜੇ 'ਚ, ਜਿੱਥੇ ਕੰਪੀਟੀਸ਼ਨ ਹੋਊ, ਸਾਡਾ ਮੇਲਾ ਲਵਾਵਾਂਗੇ ਉੱਥੇ, ਜਿਹੜਾ ਤੇਰੀ ਜੱਜ ਕਰਨਗੇ, ਜੱਜਾਂ ਦੇ ਅਸੀਂ ਨਾਲ ਖੜਦੇ ਆਂ। ਘਾਟ ਹੋਊ, ਘਾਟ ਕੱਢਾਂਗੇ, ਜੇ ਤੇਰੇ ਨੂੰ ਨਿਆਮ ਹੋਊ ਤਾਂ ਨਿਆਮ ਦੇ ਕੇ ਤੋਰਾਂਗੇ। ਉਰੇ ਤਾਂ ਘਾਟ ਵਾਲੀ ਗੱਲ ਨਹੀਂ, ਤਾਂ ਬਾਜ਼ਾਰ ਹੈ, ਮੇਲਾ ਦੇਖ ਤੇ ਬੱਕਰੇ ਵੇਚ ਦਵਾ ਦਵਾ। ਕਿਉਂ ਜੀ? ਸਿੱਧੀਆਂ ਗੱਲਾਂ ਨੇ ਆਪਣੇ ਲਈ ਤਾਂ। ਬੱਕਰਾ ਦੇ 15,000 ਦਾ, ਤੈਨੂੰ ਹੁਣ ਮੈਂ ਜਾਇਜ਼ ਮੁੱਲ ਲਾਇਆ।
ਨਹੀਂ।
ਕਿਉਂ ਬਾਬਾ?
ਠੀਕ ਹੈ।
ਬਿਨਾਂ ਪੁੱਛੇ ਲਾਤਾ, ਉਹਨੇ ਰੱਖਣਾ ਹੈ। ਟਪਾਰ ਨਹੀਂ ਮਾਰੀ ਤੇਰੇ ਨਾਲ। ਪਹਿਲਾਂ ਤੈਨੂੰ 9000 ਲਾਇਆ, ਲਾਇਆ ਕਿ ਨਾ?
ਪਤਾ ਸੀ ਮੈਨੂੰ, ਲਾਇਆ ਯਾਰ।
ਸਿੱਧਾ ਹੀ 6000 ਵਧਾਤਾ ਤੇਰੇ ਦਾ।
ਉਹ ਬਈ ਪੈਸੇ ਪੈਸੇ ਬਹੁਤ ਨੇ।
ਆਇਦਾ ਤਾਂ 8 ਲਾ ਕੇ 6 7। ਨਹੀਂ ਨਹੀਂ, ਮੈਂ ਕਿਹਾ ਬਈ ਨਹੀਂ।
ਤੇਰੀ ਮਰਜ਼ੀ ਹੈ ਫਿਰ ਤੂੰ।
ਉਹ ਦੇਣਾ ਕਿੰਨੇ ਦਾ ਹੈ? ਭਜਾ ਕੇ ਭੱਜਾਂਗੇ ਇਹਨੂੰ, ਖੜ ਜਾ ਮਰ ਜਾ, ਕੋਕੇ ਦਾ ਲਾ ਦਈਏ।
500 ਘੱਟ ਦੇ ਦੇ।
ਨਹੀਂ ਤਾਂ ਫਰੀ ਜਾਊ ਸਾਰੇ ਬਾਜ਼ਾਰ ਚ, ਰਾਜੂ ਨੇ ਇੰਨੇ ਲਾਤੇ, ਇੰਨੇ ਲਾਤੇ।
500 ਘੱਟ ਦੇ ਦੇ।
ਹੈ?
500 ਘੱਟ ਦੇ ਦੇ।
500 ਹੋਰ ਲੈ ਮੈਥੋਂ।
ਨਹੀਂ।
15.5, 16,
ਸੋਚ ਲੈ, ਸੋਚ ਲੈ ਗੱਲ,
16.5। ਹੁਣ ਕੀ ਸੋਚੂਗਾ?
ਹੁਣ ਤਾਂ ਫੜ ਹੀ ਲੈ।
ਸੋਚ ਲੈ ਗੱਲ, ਚੱਲ ਸੋਚ ਲੈ ਹੁਣ।
ਆ ਕਲਾਕਾਰ ਤਾਂ ਇਹ ਨੇ, ਮਿੰਟ ਚ ਕਹਿੰਦੇ ਓ ਫੜ ਫੜ ਲੈ ਜਾ ਲੈ ਜਾ ਰਾਜੂ।
ਲੈ ਜਾਓ, ਲੈ ਜਾਓ।
ਆਹ ਲੈ,
ਨਹੀਂ, ਮੈਂ ਕਿਹਾ।
ਬਾਬਾ, ਸੋਚ ਲਿਆ ਮੈਂ ਤੇਥੋਂ ਪਹਿਲਾਂ ਹੀ ਸੋਚ ਲਿਆ। ਜੇ ਤੈਂ ਮੈਨੂੰ ਇਮਾਨਦਾਰੀ ਦੇਤੀ, ਮਰਵਾਉਂਦਾ ਨਹੀਂ, ਹੋਰ ਬੱਕਰੇ ਬਥੇਰੇ ਦੇ ਦੇ। ਅਸੀਂ ਵੀ ਰੋਟੀ ਖਾਣੀ ਐ ਇਸੇ ਚੋਂ ਕਮਾ ਕੇ।
ਰੋਟੀ ਤਾਂ ਦੇਵਾਂਗੇ ਤੈਨੂੰ, ਤੇਰਾ ਹੱਕ ਨਹੀਂ ਰੱਖਦੇ।
16,000 ਦਾ ਦੇਣਾ ਹੈ?
ਨਹੀਂ ਦੇਣਾ।
ਚਾ ਭੱਜ ਆ ਚੱਲੀਏ। ਬੱਕਰਾ ਜਾਤ ਦਾ ਹੈ। ਤੇਰੇ ਬੱਕਰੇ ਨੂੰ ਨਿੰਦਦਾ ਨਹੀਂ ਹੈਗਾ ਮੈਂ। ਅੱਖ ਦਾ ਸਾਨੂੰ ਕੋਈ ਚੱਕਰ ਨਹੀਂ, ਅੱਖ ਦਾ ਮੈਟਰ ਤਾਂ ਸਾਨੇ ਯੂਨੀਵਰਸਿਟੀ 'ਚ ਬੈਠ ਕੇ ਖਤਮ ਕਰਤਾ ਲੁਧਿਆਣੇ। ਅੱਖ ਪੀਲੀ ਹੋਵੇ, ਕਾਲੀ ਹੋਵੇ, ਨਾ ਹੋਵੇ।
ਦੇਖ ਲੈ, ਮੈਂ ਨਹੀਂ, ਦੂਜੀ ਗੱਲ ਨਾ ਮੈਂ ਕਰਾਂ।
ਅਗਲਾ ਕਹਿੰਦਾ ਓਏ ਯਾਰ ਚਿੱਟੀ ਦਾ ਨਹੀਂ, ਫਲਾਨਾ ਨਹੀਂ, ਯਾਰ ਮੈਂ ਉਹ ਗੱਲਾਂ ਨਹੀਂ ਕਹਿ ਕੇ ਤੈਨੂੰ ਮਾਰਦਾ ਗਰੀਬ ਨੂੰ।
ਨਹੀਂ ਨਹੀਂ, ਉਹ ਤਾਂ ਬਈ
ਨਾ ਗੱਲ ਤੇਰੇ ਹੱਕ ਦੀ ਵੀ ਕਹੂੰ, ਉਹਦੇ ਵੀ ਪੁੱਗੂ ਦੇ ਦਿਓ, ਨਹੀਂ ਨਾ ਸੀ।
ਠੀਕ।
ਪੂਰਾ ਬੱਕਰਾ 18,000 ਦਾ ਦੇ। ਹਜੇ ਮਾਲਕ ਨੇ ਮੁੱਲ ਨਹੀਂ ਲਾਇਆ, ਪਤਾ ਨਹੀਂ ਥੱਲੇ ਲਾਉਂਦਾ।
ਮੈਂ ਉੱਚਾ ਲੈ ਕੇ।
ਫਿਰ ਤੈਂ ਫਾਹਾ ਲੈ ਲਿਆ, ਉਹਨੂੰ ਕਿਉਂ ਦਬਾਉਣਾ ਵਿਚਾਰੇ ਨੂੰ? ਹਜੇ ਇਹਨੂੰ ਪੇਟ ਦੇ ਕੀੜਿਆਂ ਦੀ ਦਵਾਈ ਦੇਵਾਂਗੇ ਪਹਿਲਾਂ ਲੱਸੀ ਚ ਰਲਾ ਕੇ, ਇਹਨੂੰ ਸਾਫ਼ ਕਰਾਂਗੇ, ਉਦੋਂ ਬਾਅਦ ਇਹਦੇ ਦੋ ਲਾਵਾਂਗੇ ਟੀਕੇ ਨਜ਼ਲੇ ਜ਼ੁਕਾਮ ਦੇ, ਸਿੰਡੀ ਦੇ। ਠੀਕ ਹੈ ਗੱਲ? ਖੰਘ ਖੁਰਕੀ ਤੋਂ।
ਜਾਂ ਪੂਰੇ 25 ਦਾ ਪਾ ਲਾ।
ਕੋਈ 25 ਦਾ ਨਹੀਂ, ਗੱਲ ਕੱਚੀ ਹੈ। ਕਿੱਧਰ ਗਿਆ ਮੁੰਡਿਆ?
ਜਾਇਜ਼ ਦੱਸ।
18.5 ਦਾ ਦਿੰਨੇ।
ਜਾਂ 20 ਦਾ ਪਾ ਲਾ ਯਾਰ, ਮੈਂ ਵੀ ਨਹੀਂ ਤੈਨੂੰ ਆਂਦਾ।
ਲੈ ਤੈਨੂੰ ਗਰੀਬ ਨੂੰ ਵੀ ਮਾਰਦਾ ਨਹੀਂ। 500 ਤਾਂ ਅਸੀਂ ਆਪਦਾ ਅੱਡ ਲੈਣਾ ਹੀ ਲੈਣਾ ਤੇ ਇੱਥੋਂ।
ਉਹ ਤਾਂ ਕੋਈ ਗੱਲ ਨਹੀਂ।
19,000 ਦਾ ਬੱਕਰਾ ਹੋ ਗਿਆ ਓਏ। ਚੱਕ ਲੈ ਓਏ, ਦਾਤਣ ਜਿਉਂ ਘੜਤਾ ਸੌਦਾ ਤੈਨੂੰ ਕਰਮਾਂ ਨਾਲ ਥਿਆ ਗਿਆ।
ਚੱਕ ਹੋ ਗਿਆ। ਹਾਂ।
ਚੱਕ ਲੈ ਖੰਡ ਦੇ ਕੜਾਹ ਵਰਗਾ।
ਇਹ ਆਪਾਂ ਤਾਂ ਦੇ ਕੇ ਆਪਾਂ ਨੇ ਰੱਖਣ ਵਾਲੇ ਕੋਲੇ ਜਾਵੇ ਯਾਰ।
ਇਹ ਰੱਖਣਗੇ ਬੱਕਰਾ।
ਇੱਕ ਗੱਲ ਕਰੀ, ਇਹਨੂੰ ਖੁਰਾਕ ਪਾਈ ਬੱਕਰੇ ਨੂੰ, ਹੋਇਆ ਕੁਛ ਨਹੀਂ, ਇਹ ਵਕਤ ਦਾ ਮਾਰਿਆ ਪਿਆ ਹੈ।
ਬਾਈ ਚਾਰਨ ਨਹੀਂ ਜਾਂਦੇ ਸੀ, ਚਾਰ ਦੇ ਚਾਰਨ ਬੱਕਰੀਆਂ ਵਾਲੇ ਲੈ ਕੇ ਜਾਂਦੇ ਹੁੰਦੇ ਸੀ, ਚਾਰਨ ਨਹੀਂ ਲੈ।
ਬੱਕਰਾ ਸਿਰੇ ਸੱਠੇ ਦਾ, ਕੋਈ ਨਿੰਦੂਗਾ ਨਹੀਂ। ਅਰ ਐਂ ਕਰੀ, ਸਾਲ ਭਰ ਰੱਖ ਕੇ ਤਿਆਰ ਕਰਕੇ ਪੂਰੀ ਤਰ੍ਹਾਂ ਇਹ ਮੰਡੀ 'ਚ 20 22 ਦਾ ਫੇਰ ਵੇਚ ਲਈ, ਫੇਰ ਵੇਚ ਲਈ ਇਹਨੂੰ।
ਬਈ ਯਾਰ ਡੋਕਾ ਡੋਕਾ ਤੇ ਇਹ ਪਾਉ ਲਾਉਂਦਾ ਪੌਡੇ, ਪੌਡੇ ਲਾਉਂਦਾ ਏ।
ਬਲਜੋਡਰ ਬਣੂ ਪੂਰੇ ਖੁੱਲੇ ਹੱਡਾਂ ਦਾ, ਹਜੇ ਤਾਂ ਦੋਏ ਦੰਦ ਬੱਚਾ ਇਹ।
ਇਹਦਾ ਪਿਓ ਬਹੁਤ ਤਗੜਾ ਯਾਰ।
ਇੱਕ ਹੈਟਿਕ ਦਾ ਟੀਕਾ ਲਾ ਦੀ ਇਹਦੇ। ਆ ਦੇਖੀ ਲੀਖਾਂ ਜੂਆਂ ਨੇ ਇਹਦੇ ਆਤੀਆਂ, ਉਤਲੀ ਚਮੜੀ ਚ ਲਾਈ ਆਏ ਆ ਉਰੇ ਉਤਲੀ ਚਮੜੀ ਚ। ਠੀਕ ਹੈ ਗੱਲ? ਤਰੀਕੇ ਤਾਂ ਮੈਂ ਤੁਹਾਨੂੰ ਸਾਰੇ ਦੱਸਦਾ ਜੇ ਤੁਸੀਂ ਮੰਨੋਗੇ, ਅੱਗੇ ਤੁਹਾਡੀ ਮਰਜ਼ੀ ਹੈ ਭਾਈ।
ਚਲੋ ਜੀ।
ਚੱਲ ਆ ਬਾਈ, ਲਵਾ ਲਓ।
ਸਾਡਾ ਤਾਂ ਪਕਾਈ ਕਰਨਾ ਕੰਮ ਹੈ। ਪੈਸੇ ਦਿਓ ਬਾਬਾ ਜੀ।
ਪੈਸੇ ਦਿਓ ਬਾਬਾ ਜੀ।
ਹੁਣ ਪਸੰਦ ਹੈ? ਨਾਲੇ ਬੱਕਰੇ ਦਾ ਬੱਕਰਾ, ਨਾਲੇ ਨਵਾਂ ਮੇਮਨਾ, ਨਾਲੇ ਆਸ ਲਾਊਗਾ, ਨਾਲੇ ਸੱਪ ਮਰ ਗਿਆ, ਨਾਲੇ ਸੋਟੀ ਰਹਿ ਗਈ।
ਨਹੀਂ ਨਹੀਂ ਬਾਈ, ਤੈਨੂੰ ਐ ਨਾ ਕਿ ਕੋਈ ਢਿੱਲਾ ਮਿੱਸਾ ਨਹੀਂ ਬਈ, ਮੋਟਰਸਾਈਕਲ ਦੀ ਪੇਟੀ ਚ ਪਾ ਕੇ ਲਿਆਏ ਆ।
ਇਹਨੂੰ ਖੁਰਾਕ ਪਾਈ ਕਰਮ ਵਾਲੇ ਨੂੰ। ਅੱਛਾ, ਨਾਲੇ ਕੰਨ ਬਹੁਤ ਲੰਬੇ ਨੇ ਪਾਕਿਸਤਾਨੀ ਬੱਕਰੇ ਜੋ।
ਹੋਰ ਪਾਕਿਸਤਾਨੀ ਹੈ।
ਦੇਖੋ ਜੀ, ਇਹ ਇੱਧਰ ਆ ਜਾਓ, ਮੂਹਰੇ ਆ ਜਾਓ, ਚਾਹੇ ਭਾਵੇਂ ਜੋਗਾ ਬੱਕਰੇ ਹੀ ਘੁਮਾ ਲੈ ਯਾਰ ਇੱਧਰ ਨੂੰ। ਲੈ ਕਿੱਡਾ ਕਿੱਡਾ ਕੰਨ ਹੈ। ਇੱਧਰ ਘੁਮਾ ਕੇ ਦਿਖਾ ਦੇ, ਉਹਨਾਂ ਦੀ ਵੀਡੀਓ ਬਣ ਜੂ ਵਿਚਾਰਿਆਂ ਦੀ। ਘੁਮਾ ਲੈ ਮਿਲ। ਇਹ ਤਾਂ ਭੁੱਖਾ ਮਰ ਰਿਹਾ ਵਿਚਾਰਾ, ਭੁੱਖ ਦਾ ਮਾਰਿਆ ਪਿਆ ਬੱਕਰਾ।
ਭੁੱਖ ਦਾ ਮਾਰਾ ਪਿਆ
ਇੱਕ ਇਹਨੂੰ ਪੇਟ ਦੇ ਕੀੜਿਆਂ ਦੀ ਨਾ ਅੱਧੀ ਗੋਲੀ ਦੇ ਦੀ ਲੱਸੀ ਚ ਰਲਾ ਕੇ, ਇੱਕ ਪੇਗ ਲੱਸੀ ਦਾ, ਖੱਟੀ ਲੱਸੀ ਜਿੰਨੀ ਹੋਵੇ, ਜਿੰਨੀ ਖੱਟੀ ਹੋਵੇ ਉਨੀ ਚੰਗੀ। ਕਿਉਂ ਫਿਰ ਉਹ ਮਾਰ ਨਹੀਂ ਕਰਦੀ ਦਵਾਈ, ਜ਼ਿਆਦਾ ਨਸ਼ਾ ਨਹੀਂ ਕਰਦੀ। ਅੱਧੀ ਇਹਨੂੰ 8ਵੇਂ ਦਿਨ ਗੋਲੀ ਫੇਰ ਦੇ ਦੀ।
ਉਹ ਨਹੀਂ ਬਾਈ ਲੋੜ ਹੈਗੀ।
ਉਹ ਪੀਲੀ ਜੀ।
ਉਹ ਨਰਜਲ ਹਜੇ ਗਰਮੀ ਬਹੁਤ ਹੈ, ਪੇਟ ਚੱਲ ਕੇ ਬੱਕਰਾ ਧੋਤਾ ਜੂ ਜਮੀ,
ਜਵੈਣ। ਸਾਡੇ ਕੋਲ ਤਾਂ ਟਾਈਮ।
ਬਲੱਡ ਘਟ ਜੂ ਇਹਦਾ, ਮਰ ਜੂ ਬੱਕਰਾ।
ਫ੍ਰੀ ਚ ਟ੍ਰੇਨਿੰਗ।
ਨਾ ਹਜੇ ਨਹੀਂ, 20 ਦਿਨਾਂ ਨੂੰ ਦੇ ਦੀ ਉਹ ਦਵਾਈ, ਠੰਡ ਉਤਰੇ ਤੋਂ ਦੇ ਦੀ ਇੱਕ ਸਰਾਂਜੇ ਨੂੰ 4 ml ਨਰਜਲ ਦਵਾਈ, ਫਿਰ ਇਹਨੂੰ ਕੁਛ ਨਹੀਂ ਹੁੰਦਾ।
ਬੱਕਰੀਆਂ ਦੀਆਂ ਮਾਵਾਂ ਹੀ ਲੈ ਕੇ ਇਹਦੀਆਂ ਭੈਣਾਂ ਵੀ ਹੈਗੀਆਂ। ਇਕੱਠੀਆਂ ਇਕੱਠੇ ਲੈ ਕੇ ਆਇਆ ਸੀ ਮੈਂ। ਅਗਲੀ ਵਾਰ ਇਹਨਾਂ ਦੀਆਂ ਭੈਣਾਂ ਵੀ ਲੈ ਕੇ।
ਜਗਾਲਾ ਕਰਦਾ ਹੈ, ਚੰਗਾ ਭਲਾ ਹੈ, ਕੁਛ ਨਹੀਂ ਇਹਨੂੰ ਹੋਇਆ।
ਉਹ ਕਰਦੇ ਕਿ ਡੇਕ ਦੇ ਨੇੜੇ ਕਰਦੇ ਤੇ ਉਦੋਂ ਹੀ ਲਾ ਲੂ ਪੌਡੇ ਐਂ ਕਰਦਾ ਇਹ ਸਾਲਾ।
ਤੇ ਇੱਕ ਟੀਕਾ ਇਹਦੇ ਵਾਲ ਝਾੜਨ ਵਾਲਾ ਲਾ ਦੀ, ਕੰਡ ਝਾੜ ਜੂਗਾ, ਨਵੀਂ ਲੂਈ ਆ ਜੂਗੀ। ਫੋਨ ਤੇ ਮੇਰੇ ਨਾਲ ਗੱਲ ਕਰਦੀ, ਤੈਨੂੰ ਹੋਰ ਵੀ ਦਵਾਈ ਦੱਸੂ ਕਰੂੰ। ਸਾਰੀਆਂ ਲਿਖੀਆਂ ਪਈਆਂ ਨੇ ਸਾਡੀਆਂ ਕਾਪੀ 'ਚ ਮੁੰਡੇ ਦੀਆਂ। ਆ ਜਾ ਬਾਈ ਓਏ, ਕਿੱਥੇ ਆ ਤੂੰ? ਉਰੇ ਆ ਬੰਦੇ ਚੱਕ। 3 4 5 6 7 8 9 10 11 12 13 14 15 16 17 18 19,000। ਉਹ ਸਾਈ ਵਾਲਾ ਵਾਪਸ ਕਰੋ ਜੀ ਸਾਡਾ।